ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨਾਲ ਸਾਂਝ ਪਾਵਾਂਗੇ ਇੱਕ ਸ਼ਬਦ ਦੀ, ਜਿਹੜਾ ਕਿ ਆਪ ਸਵੇਰੇ ਉੱਠਦੇ ਹੀ ਪੜ੍ਹੋ। ਸਿਰਫ ਛੋਟਾ ਜਿਹਾ ਹੈਗਾ ਆ, ਜਿਸ ਨਾਲ ਆਪ ਜੀ ਦੇ ਘਰ ਦੀਆਂ ਸਾਰੀਆਂ ਹੀ ਮੁਸ਼ਕਲਾਂ ਖਤਮ ਹੋ ਜਾਣਗੀਆਂ। ਸਾਧ ਸੰਗਤ ਜੀ, ਆਪ ਨੇ ਇਹ ਸ਼ਬਦ ਬੋਲਣਾ ਹੈ, ਆਪ ਜੀ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ। ਪਰਮਾਤਮਾ ਆਪ ਜੀ ਦੀ ਬਹੁਤ ਹੀ ਨੇੜੇ ਹੋ ਕੇ ਸੁਣਨਗੇ। ਸਵੇਰੇ ਜਦ ਵੀ ਆਪ ਸਵੇਰੇ ਸੌਂ ਕੇ ਉੱਠਦੇ ਹੋ ਤੇ ਆਪਣੇ ਪਲੰਘ ਤੇ ਬੈਠਦੇ ਹੀ ਇਹ ਆਪ ਜੀ ਨੇ ਜਿੰਨੀ ਵਾਰ ਆਪ ਜੀ ਕੋਲੋਂ ਬੋਲਿਆ ਜਾਏ, ਆਪ ਜੀ ਨੇ ਇਹ ਦੋ ਲਾਈਨਾਂ ਜ਼ਰੂਰ ਬੋਲਣੀਆਂ ਹੈਗੀਆਂ ਆ। ਲਾਈਨਾਂ ਛੋਟੀਆਂ ਹੈਗੀਆਂ ਆ, ਪਰ ਇਹਨਾਂ ਦਾ ਮਹੱਤਵ ਬਹੁਤ ਵੱਡਾ ਹੈਗਾ ਆ। ਧੰਨ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਆਪ ਜੀ ਤੇ ਬਹੁਤ ਕਿਰਪਾ ਕਰਨਗੇ। ਇਹ ਵੀਡੀਓ ਦੇਖ ਕੇ ਆਪ ਜੀ ਨੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਹੈ, ਤਾਂ ਕਿ ਆਪ ਜੀ ਦੀ ਰਸਨਾ ਵੀ ਪਵਿੱਤਰ ਹੋ ਜਾਏ। ਇਹ ਸ਼ਬਦ ਆਪ ਜੀ ਨੇ ਜਦੋਂ ਵੀ ਆਪ ਸੌਂ ਕੇ ਉੱਠੋਗੇ, ਆਪਣੇ ਪਲੰਘ ਤੇ ਹੀ ਬੈਠ ਜਾਣਾ ਆ ਤੇ ਇਹ ਸ਼ਬਦ ਦਾ ਆਪ ਜੀ ਨੇ ਜਾਪ ਕਰਨਾ ਆ। ਵਾਹਿਗੁਰੂ ਜੀ, ਮੈਂ ਆਪ ਜੀ ਨੂੰ ਇਹ ਜਿਹੜੀ ਸ਼ਬਦ ਹੈਗਾ ਆ, ਸਭ ਤੋਂ ਆਖਰੀ 'ਚ ਨਹੀਂ ਦੱਸਾਂਗੀ, ਇਹਨੂੰ ਮੈਂ ਹੁਣੇ ਦੱਸ ਰਹੀ ਹਾਂ। ਪਰ ਇਹਨੂੰ ਕਰਦੇ ਹੋਏ ਥੋੜ੍ਹਾ ਜਿਹਾ ਆਪ ਜੀ ਨੇ ਗੱਲਾਂ ਦਾ ਧਿਆਨ ਰੱਖਣਾ ਹੈ ਤੇ ਉਹ ਆਪ ਜੀ ਜ਼ਰੂਰ ਧਿਆਨ ਰੱਖਣਾ। ਇਹ ਸ਼ਬਦ ਇਸ ਤਰ੍ਹਾਂ ਹੈਗਾ ਆ: ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਇਹ ਆਪ ਜੀ ਨੇ ਆਪਣੇ ਸਵੇਰੇ ਉੱਠਦੇ ਹੀ ਆਪਣੇ ਬੈੱਡ ਤੇ ਬੈਠ ਕੇ ਜਾਂ ਜਿੱਥੇ ਵੀ ਆਪ ਸੁੱਤੇ ਹੋਏ ਹੋ, ਆਪ ਜੀ ਨੇ ਸਵੇਰੇ ਉੱਠਦੇ ਹੀ ਇਹ ਜ਼ਰੂਰ ਬੋਲਣਾ ਹੈਗਾ ਆ। ਇਹਨੂੰ ਬੋਲਣ ਨਾਲ ਦੇਖਣਾ ਆਪ ਜੀ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹਿ ਜਾਏਗੀ। ਪਰ ਹਾਂ, ਆਪ ਜੀ ਨੇ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਆ। ਉਹ ਗੱਲਾਂ ਨੂੰ ਜ਼ਰੂਰ ਆਪ ਧਿਆਨ ਨਾਲ ਸੁਣਨਾ ਤੇ ਉਹਨਾਂ ਨੂੰ ਜ਼ਰੂਰ ਮੰਨਣਾ ਵੀ। ਮੈਂ ਗੁਰੂ ਨਾਨਕ ਦੇਵ ਜੀ ਤੇ ਭਰੋਸਾ ਕਰਕੇ ਆਪ ਜੀ ਨੂੰ ਕਹਿ ਰਹੀ ਹਾਂ ਕਿ ਆਪ ਜੀ ਦੇ ਕੰਮ ਜ਼ਰੂਰ ਸਾਰੇ ਸੰਵਰ ਜਾਣਗੇ। ਜਿੱਦਣ ਤੋਂ ਵੀ ਆਪ ਜੀ ਇਹ ਸ਼ੁਰੂ ਕਰ ਲਓਗੇ, ਗੁਰੂ ਨਾਨਕ ਦੇਵ ਜੀ ਦੀ ਉਸ ਦਿਨ ਤੋਂ ਹੀ ਆਪ ਜੀ ਦੀ ਉੱਤੇ ਕਿਰਪਾ ਸ਼ੁਰੂ ਹੋ ਜਾਏਗੀ। ਸਾਧ ਸੰਗਤ ਜੀ, ਵੈਸੇ ਤੇ ਆਪ ਜੀ ਨੇ ਸਵੇਰੇ ਉੱਠਦੇ ਹੀ ਇਹ ਸ਼ਬਦ ਬੋਲਣਾ ਹੈਗਾ ਆ, ਪਰ ਕਈ ਮੇਰੇ ਵੀਰ ਭੈਣਾਂ, ਮੇਰੀਆਂ ਬੀਬੀਆਂ ਜਿਹੜੀਆਂ ਆ, ਸਵੇਰੇ ਨਹੀਂ ਉੱਠਦੀਆਂ ਹੈਗੀਆਂ, ਦੇਰ ਨਾਲ ਉੱਠਦੇ ਹੈਗੇ ਆ, ਤੇ ਉਹ ਦਿਨ 'ਚ ਕਿਸੇ ਵੀ ਵੇਲੇ ਇਸ ਦੋ ਲਾਈਨਾਂ ਦਾ ਸ਼ਬਦ ਨੂੰ ਪੜ੍ਹਨ ਤੇ ਉਹਨਾਂ ਦੇ ਘਰ ਵਿੱਚ ਵੀ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਬਹੁਤ ਕਿਰਪਾ ਕਰਨਗੇ। ਮਹਾਂਪੁਰਖ ਵੀ ਇਹੀ ਕਹਿੰਦੇ ਹੈਗੇ ਆ ਕਿ ਜੇ ਆਪ ਜੀ ਕੋਲ ਟਾਈਮ ਨਹੀਂ ਹੈਗਾ, ਆਪ ਜੀ ਨੂੰ ਬੈਠਣ ਦੀ ਲੋੜ ਨਹੀਂ ਹੈਗੀ, ਆਪ ਜੀ ਤੁਰਦੇ ਫਿਰਦੇ ਕਿਸੇ ਵੀ ਵੇਲੇ ਇਹ ਸ਼ਬਦ ਨੂੰ ਬੋਲਦੇ ਰਹੋ ਤੇ ਆਪ ਜੀ ਸਾਰੇ ਹੀ ਦੁੱਖ ਦਰਦ ਪਰੇਸ਼ਾਨੀਆਂ ਸਭ ਹੀ ਖਤਮ ਹੋ ਜਾਣਗੀਆਂ। ਇਹ ਸ਼ਬਦ ਪੜ੍ਹਨ ਨਾਲ ਆਪ ਜੀ ਦੇ ਦੁੱਖ ਦਰਦ ਸਾਰੇ ਉਸੇ ਦਿਨ ਤੋਂ ਖਤਮ ਹੋਣੇ ਸ਼ੁਰੂ ਹੋ ਜਾਣਗੇ। ਜਦ ਵੀ ਇਹ ਸ਼ਬਦ ਆਪ ਜੀ ਦੀ ਰਸਨਾ ਤੇ ਚੜ੍ਹ ਗਿਆ, ਆਪ ਜੀ ਨੇ ਬੋਲਣਾ ਸ਼ੁਰੂ ਕਰ ਲਿਆ, ਤੇ ਸਮਝ ਲੈਣਾ ਕਿ ਆਪ ਜੀ ਦੇ ਸਾਰੇ ਹੀ ਦੁੱਖ ਕਲੇਸ਼ ਜਿਹੜੇ ਹੈਗੇ ਆ ਖਤਮ ਹੋ ਜਾਣਗੇ, ਖਤਮ ਹੋਣ ਵਾਲੇ ਆ। ਸਾਧ ਸੰਗਤ ਜੀ, ਇਹ ਸੋਚਣਾ ਕਿ ਆਪ ਜੀ ਦਾ ਚੰਗਾ ਸਮੇਂ ਜਿਹੜਾ ਹੈਗਾ ਉਹ ਸ਼ੁਰੂ ਹੋ ਗਿਆ ਹੈ। ਸਾਧ ਸੰਗਤ ਜੀ, ਜਦ ਵੀ ਆਪ ਨੇ ਇਹ ਸ਼ਬਦ ਪੜ੍ਹਨਾ ਸ਼ੁਰੂ ਕਰ ਲਿਆ ਤੇ ਆਪ ਜੀ ਨੂੰ ਕੁਛ ਪਰਹੇਜ਼ ਵੀ ਕਰਨੇ ਪੈਣੇ ਆ। ਮਹਾਂਪੁਰਸ਼ ਕਹਿੰਦੇ ਆ ਕਿ ਜਦੋਂ ਆਪ ਜੀ ਇਹਨੂੰ ਸ਼ਬਦ ਨੂੰ ਪੜ੍ਹਨਾ ਸ਼ੁਰੂ ਕਰ ਲੈਂਦੇ ਹੋ, ਆਪ ਜੀ ਨਾ ਆਪਣੇ ਮਨ ਦੇ ਵਿੱਚ ਕਿਸੇ ਦੇ ਵੀ ਪ੍ਰਤੀ ਈਰਖਾ ਨਹੀਂ ਕਰਨੀ ਹੈਗੀ। ਜਦੋਂ ਈਰਖਾ 'ਚ ਮਨੁੱਖ ਪੈ ਜਾਂਦਾ ਹੈਗਾ ਆ, ਤੇ ਉਹ ਦੂਸਰਿਆਂ ਦਾ ਨਾ ਬੁਰਾ ਸੋਚਣਾ ਸ਼ੁਰੂ ਹੋ ਜਾਂਦਾ ਆ। ਫਿਰ ਉਹ ਸੋਚਣ ਤੱਕ ਨਹੀਂ ਰਹਿੰਦੇ ਹੈਗੇ, ਉਹ ਦੂਸਰੇ ਦਾ ਮਾੜਾ ਕਰਨਾ ਵੀ ਸ਼ੁਰੂ ਕਰ ਦਿੰਦੇ ਆ। ਜਦ ਅਸੀਂ ਦੂਸਰੇ ਨਾਲ ਈਰਖਾ ਕਰਦੇ ਹਾਂ ਤਾਂ ਅਸੀਂ ਗੁਰੂ ਚਰਨਾਂ ਨਾਲੋਂ ਟੁੱਟ ਜਾਂਦੇ ਹਾਂ, ਉਹਨਾਂ ਕੋਲੋਂ ਦੂਰ ਹੋ ਜਾਂਦੇ ਹਾਂ, ਕਿਉਂਕਿ ਸਾਡਾ ਮਨ ਤਾਂ ਹਮੇਸ਼ਾ ਹੀ ਸੜਦਾ ਰਹਿੰਦਾ ਆ, ਦੂਸਰਿਆਂ ਦਾ ਬੁਰਾ ਲੋਚਦਾ ਰਹਿੰਦਾ ਆ, ਤੇ ਗੁਰੂ ਨਾਲ ਕਿੱਦਾਂ ਜੁੜੇਗਾ ਉਹ? ਜੇ ਗੁਰੂ ਨਾਲ ਜੁੜਨਾ ਆ ਤੇ ਦੂਸਰਿਆਂ ਕੋਲੋਂ ਈਰਖਾ ਕਰਨਾ, ਦਵੇਸ਼ ਕਰਨਾ, ਜਲਣਾ, ਇਹ ਬਿਲਕੁਲ ਬੰਦ ਕਰ ਦਿਓ। ਜੇ ਅਸੀਂ ਦੂਸਰੇ ਦਾ ਮਾੜਾ ਸੋਚਦੇ ਹਾਂ ਤੇ ਫਿਰ ਗੁਰੂ ਜੀ ਸਾਡੇ 'ਤੇ ਕਿਸ ਤਰ੍ਹਾਂ ਕਿਰਪਾ ਕਰਨਗੇ? ਇਸ ਵਾਸਤੇ ਇਹ ਜਿਹੜਾ ਕੰਮ ਹੈ, ਇਹ ਬਿਲਕੁਲ ਛੱਡਣਾ ਪਏਗਾ। ਜਿਹਦੇ ਮਨ 'ਚ ਈਰਖਾ ਹੁੰਦੀ ਹੈ, ਉਹ ਹਮੇਸ਼ਾ ਦੂਸਰੇ ਦਾ ਬੁਰਾਈਆਂ ਕਰਦਾ ਰਹਿੰਦਾ ਆ। ਜਿਹੜਾ ਵੀ ਕੋਈ ਆ ਗਿਆ, ਉਹਦੇ ਨਾਲ ਬੈਠ ਕੇ ਬੁਰਾਈ ਕਰ ਲਈ। ਜਦ ਉਹਦਾ ਟਾਈਮ ਸਾਰਾ ਇਸੇ ਵਿੱਚ ਹੀ ਬੀਤ ਜਾਣਾ ਆ, ਤੇ ਉਹਨੇ ਪ੍ਰਭੂ ਦੇ ਚਰਨਾਂ ਨਾਲ, ਵਾਹਿਗੁਰੂ ਦੇ ਚਰਨਾਂ ਨਾਲ ਕਿਹੜੇ ਵੇਲੇ ਜੁੜਨਾ ਹੈ? ਇਸ ਵਾਸਤੇ ਸਾਧ ਸੰਗਤ ਜੀ, ਈਰਖਾ ਕਰਨੀ ਬਿਲਕੁਲ ਛੱਡ ਦਿਓ, ਵਾਹਿਗੁਰੂ ਦੇ ਚਰਨਾਂ ਨਾਲ ਜੁੜੋ। ਦੂਸਰਾ ਕੰਮ ਸਾਨੂੰ ਇਹ ਕਰਨਾ ਆ ਕਿ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰੀਆ ਕਰਨਾ ਆ। ਉੱਠਦੇ, ਬਹਿੰਦੇ, ਸੌਂਦੇ ਸ਼ੁਕਰੀਆ ਜ਼ਰੂਰ ਕਰਨਾ ਹੈ। ਜੇ ਉਸ ਦਾਤੇ ਨੇ ਸਾਨੂੰ ਦਾਤਾਂ ਦਿੱਤੀਆਂ ਆ ਤੇ ਸਾਨੂੰ ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ, ਨਿਮਰਤਾ ਰੱਖਣੀ ਚਾਹੀਦੀ ਆ, ਨੀਵੇਂ ਹੋ ਕੇ ਚੱਲਣਾ ਚਾਹੀਦਾ ਆ। ਉਸ ਗੁਰੂ ਦਾ ਹਮੇਸ਼ਾ ਹੀ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਆ। ਜੇ ਮੇਰੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਕੋਈ ਸਾਨੂੰ ਦਾਤ ਦਿੰਦੇ ਆ ਤੇ ਉਹਦੀ ਹੀ ਕਿਰਪਾ ਹੈਗੀ ਆ, ਉਹਦੀ ਮਿਹਰ ਹੈਗੀ ਆ, ਜਿਹੜੀ ਸਾਨੂੰ ਉਹਨਾਂ ਨੇ ਦਾਤ ਦਿੱਤੀ ਆ, ਤੇ ਉਸ ਦਿੱਤੀ ਹੋਈ ਦਾਤ ਦਾ ਸਾਨੂੰ ਬਾਬਾ ਜੀ ਦਾ ਸ਼ੁਕਰੀਆ ਜ਼ਰੂਰ ਕਰਦੇ ਰਹਿਣਾ ਚਾਹੀਦਾ ਆ। ਜੇ ਕਿਸੇ ਪੜੋਸੀ ਨੂੰ ਜਾਂ ਕਿਸੇ ਹੋਰ ਨੂੰ ਬਾਬਾ ਜੀ ਦਾਤਾਂ ਬਖਸ਼ਦੇ ਹੈਗੇ ਆ ਤੇ ਸਾਨੂੰ ਉਹਦਾ ਈਰਖਾ ਨਹੀਂ ਕਰਨੀ ਚਾਹੀਦੀ ਹੈਗੀ। ਇਹ ਉਹਨਾਂ ਦੀ ਕਿਸਮਤ ਹੈਗੀ ਆ, ਦਾਤਾ ਜੀ ਉਹਨਾਂ 'ਤੇ ਮਿਹਰਬਾਨ ਹੈਗੇ ਆ, ਦਿਆਲ ਹੈਗੇ ਆ, ਜਿਹੜੇ ਉਹਨਾਂ ਨੂੰ ਵੀ ਉਹ ਦਾਤਾਂ ਦਿੰਦੇ ਆ। ਇਸ ਵਾਸਤੇ ਉਹਨਾਂ ਨੂੰ ਵੀ, ਸਾਨੂੰ ਉਹਨਾਂ ਕੋਲ ਈਰਖਾ ਨਹੀਂ ਕਰਨੀ ਚਾਹੀਦੀ, ਹਮੇਸ਼ਾ ਉਹਨਾਂ ਦਾ ਵੀ ਸ਼ੁਕਰੀਆ ਕਰਨਾ ਚਾਹੀਦਾ ਹੈ ਕਿ ਦਾਤਾ ਇਹਨਾਂ ਨੂੰ ਦਿੱਤੀ ਆ ਤੇ ਸਾਨੂੰ ਵੀ ਦੇ। ਜਦੋਂ ਵੀ ਗੁਰੂ ਜੀ ਸਾਨੂੰ ਕੋਈ ਦਾਤ ਦਿੰਦੇ ਆ ਤੇ ਸਾਨੂੰ ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ, ਉਹਦਾ ਸ਼ੁਕਰੀਆ ਹੀ ਕਰਨਾ ਚਾਹੀਦਾ ਆ। ਜੇ ਅਸੀਂ ਅਣਜਾਣੇ ਅਣਜਾਣੇ ਵਿੱਚ ਹੰਕਾਰ ਕਰ ਬਹਿੰਦੇ ਹਾਂ ਤੇ ਇਹ ਸਮਝੋ ਅਸੀਂ ਗੁਰੂ ਦੇ ਚਰਨਾਂ ਕੋਲੋਂ ਦੂਰ ਹੋ ਗਏ ਹਾਂ। ਕਈਆਂ ਨੂੰ ਬੜਾ ਹੰਕਾਰ ਹੁੰਦਾ ਆ ਕਿ ਸਾਡੇ ਕੋਲ ਕਾਰ ਆ, ਕੋਠੀਆਂ ਆ, ਸਾਡੇ ਬੱਚੇ ਬਹੁਤ ਲਾਇਕ ਨਿਕਲ ਆਏ ਹੈਗੇ ਆ। ਇਹ ਹੰਕਾਰ ਕਦੀ ਨਾ ਕਰੋ। ਵਾਹਿਗੁਰੂ ਜੀ ਇਹ ਦਾਤ ਦਾਤੇ ਨੇ ਦਿੱਤੀ ਹੋਈ ਆ ਤੇ ਇਹਦਾ ਹੰਕਾਰ ਕਦੀ ਨਹੀਂ ਕਰਨਾ ਚਾਹੀਦਾ ਹੈ। ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੂੰ ਇਹ ਮਨਜ਼ੂਰ ਨਹੀਂ ਹੈਗਾ ਕਿ ਵਾਹਿਗੁਰੂ ਜੀ ਦੀ ਦਿੱਤੀਆਂ ਦਾਤਾਂ ਦਾ ਹੰਕਾਰ ਕੀਤਾ ਜਾਏ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਘਰ ਜਿਨ੍ਹਾਂ ਨੂੰ ਹੰਕਾਰ ਹੁੰਦਾ ਹੈ, ਉਹਨਾਂ ਦਾ ਹੰਕਾਰ ਤੋੜਿਆ ਜਾਂਦਾ ਆ। ਔਰ ਜਿਹੜਾ ਉਹਨਾਂ ਦਾ ਸ਼ੁਕਰੀਆ ਕਰਦੇ ਹੈਗੇ ਆ, ਬਾਬਾ ਜੀ ਉਹ 'ਤੇ ਬਹੁਤ ਹੀ ਕਿਰਪਾ ਕਰਦੇ ਹੈਗੇ ਆ। ਇਸ ਵਾਸਤੇ ਵਾਹਿਗੁਰੂ ਜੀ, ਕਦੀ ਵੀ ਹੰਕਾਰ ਨਾ ਕਰੋ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰੀਆ ਕਰੋ। ਵਾਹਿਗੁਰੂ ਜੀ, ਸਾਨੂੰ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਜੇ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਤਾਂ ਅਸੀਂ ਉਹਦਾ ਜੀਵਨ ਜੀਣ ਲੱਗ ਜਾਂਦੇ ਹਾਂ। ਉਹ ਤੇ ਸੁਖੀ ਹੋ ਜਾਂਦਾ ਆ, ਪਰ ਸਾਡੇ ਘਰ ਦੇ ਵਿੱਚ ਉਹੀ ਬੁਰਾਈਆਂ ਆ ਜਾਂਦੀਆਂ ਹੈਗੀਆਂ ਆ। ਇਸ ਵਾਸਤੇ ਜਿੱਥੋਂ ਤੱਕ ਹੋ ਸਕੇ ਕਿਸੇ ਦੀ ਵੀ ਨਿੰਦਿਆ ਚੁਗਲੀ ਨਾ ਕਰੋ। ਨਿੰਦੋ ਨਿੰਦੋ ਲੋਗ ਮੋਕੋ ਨਿੰਦੋ। ਜਿਹਦੀ ਵੀ ਅਸੀਂ ਨਿੰਦਿਆ ਕਰਦੇ ਹਾਂ, ਉਹ ਤੇ ਸੁਖੀ ਹੋ ਜਾਂਦਾ ਆ ਤੇ ਉਹਦਾ ਜੀਵਨ ਜਿਹੜਾ ਅਸੀਂ ਬਤੀਤ ਕਰਨ ਲੱਗ ਜਾਂਦੇ ਹਾਂ ਅਸੀਂ, ਸਾਡੇ 'ਤੇ ਉਹੀ ਭਾਣੇ, ਉਹੀ ਗੱਲਾਂ ਸਾਡੇ 'ਤੇ ਹੋਣ ਲੱਗ ਜਾਂਦੀਆਂ ਆ। ਇਸ ਵਾਸਤੇ ਜਿੱਥੋਂ ਤੱਕ ਹੋ ਸਕੇ ਕਦੀ ਵੀ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ। ਨਿੰਦਿਆ ਚੁਗਲੀ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਉਲਟਾ ਨੁਕਸਾਨ ਹੀ ਹੁੰਦਾ ਹੈਗਾ ਆ। ਦੂਸਰੇ ਦੀ ਨਿੰਦਿਆ ਕਰਨ ਨਾਲ ਉਹਦੇ ਸਿਰ 'ਤੇ ਜਿੰਨੇ ਵੀ ਬੋਝ ਹੁੰਦਾ ਹੈ, ਉਹ ਸਾਰਾ ਸਾਡੇ ਸਿਰ 'ਤੇ ਆ ਜਾਂਦਾ ਹੈਗਾ ਆ। ਇਸ ਵਾਸਤੇ ਨਿੰਦਿਆ ਚੁਗਲੀ ਤੋਂ ਜ਼ਰੂਰ ਬਚਿਆ ਕਰੋ। ਵਾਹਿਗੁਰੂ ਜੀ, ਇੱਕ ਸਾਨੂੰ ਕਿਸੇ ਦਾ ਵੀ ਦਿਲ ਨਹੀਂ ਦੁਖਾਉਣਾ ਚਾਹੀਦਾ ਹੈਗਾ, ਕਿ ਜਦੋਂ ਅਸੀਂ ਕਿਸੇ ਦਾ ਦਿਲ ਦੁਖਾਉਂਦੇ ਹਾਂ ਤਾਂ ਉਹਦੇ ਅੰਦਰੋਂ ਬਦਦੁਆ ਨਿਕਲਦੀਆਂ ਆ। ਜਦ ਉਹ ਬਦਦੁਆ ਨਿਕਲਦੀਆਂ ਤਾਂ ਉਹ ਲੱਗ ਜਾਂਦੀਆਂ ਹੈਗੀਆਂ ਆ। ਫਿਰ ਜਾਣੇ ਅਣਜਾਣੇ ਵਿੱਚ ਹੀ ਅਸੀਂ ਕਿਸੇ ਦਾ ਬੁਰਾ ਕਰ ਹੋ ਜਾਂਦਾ ਆ, ਉਹਦਾ ਬੁਰਾ ਨਹੀਂ ਹੁੰਦਾ, ਉਹ ਸਾਡੇ ਉੱਤੇ ਹੀ ਆ ਕੇ ਪੈ ਜਾਂਦਾ ਹੈਗਾ। ਜਿੰਨਾ ਵੀ ਦੁਖੀ ਬੰਦੇ ਦਾ ਅਸੀਂ ਦੁੱਖ ਖਤਮ ਕਰਾਂਗੇ, ਉਹਦਾ ਦੁੱਖ ਸੁਣਾਂਗੇ, ਉਹਦੀਆਂ ਤਕਲੀਫਾਂ ਨੂੰ ਦੂਰ ਕਰਾਂਗੇ, ਪਰਮਾਤਮਾ ਉਨਾ ਹੀ ਸਾਡੇ 'ਤੇ ਖੁਸ਼ ਹੁੰਦਾ ਆ ਤੇ ਸਾਡੀਆਂ ਉਨੀਆਂ ਹੀ ਦੁੱਖ ਤਕਲੀਫਾਂ ਜਿਹੜੀਆਂ ਆ ਕੱਟੀਆਂ ਜਾਂਦੀਆਂ ਹੈਗੀਆਂ ਆ। ਕਿਸੇ ਵੀ ਵਿਅਕਤੀ ਉੱਤੇ ਕੋਈ ਮੁਸੀਬਤ ਆਈ ਹੋਵੇ ਤੇ ਉਹਦਾ ਕਦੀ ਵੀ ਮਜ਼ਾਕ ਨਾ ਉਡਾਓ। ਜਿੱਥੋਂ ਤੱਕ ਹੋ ਸਕੇ ਉਹਦੀ ਸਹਾਇਤਾ ਕਰ ਦਿਓ। ਉਹਦੇ ਕੰਮ ਜਿਹੜੇ ਆ ਰੁਕੇ ਹੋਏ ਆ, ਉਹਨਾਂ ਨੂੰ ਜਿੰਨਾ ਵੀ ਤੁਸੀਂ ਆਪ ਜੀ ਕਰ ਸਕਦੇ ਹੋ, ਉਹ ਜ਼ਰੂਰ ਪੂਰੇ ਕਰ ਦੇਵੋ, ਪਰ ਉਹਦਾ ਮਜ਼ਾਕ ਨਾ ਉਡਾਓ। ਗੁਰੂ ਨਾਨਕ ਦੇਵ ਜੀ ਕਹਿੰਦੇ ਆ ਕਿ ਜੇ ਅਸੀਂ ਕਿਸੇ ਨੂੰ ਕੁਛ ਭਲਾ ਕਰਦੇ ਹਾਂ ਤੇ ਉਹ ਦੁੱਗਣਾ ਤਿੱਗਣਾ ਹੋ ਕੇ ਸਾਡੇ ਕੋਲ ਵਾਪਸ ਆ ਜਾਂਦਾ ਹੈਗਾ ਆ। ਤੇ ਇਸ ਵਾਸਤੇ ਜਦੋਂ ਵੀ ਕਿਸੇ ਦਾ, ਜਿੰਨਾ ਵੀ ਹੋ ਸਕੇ, ਕਿਸੇ ਦਾ ਭਲਾ ਹੀ ਕਰਨਾ ਚਾਹੀਦਾ। ਇਸ ਵਾਸਤੇ ਵਾਹਿਗੁਰੂ ਜੀ, ਆਪ ਕਦੀ ਵੀ ਕਿਸੇ ਨੂੰ ਦੁਖੀ ਨਾ ਦੇਖੋ, ਉਹਨੂੰ ਦੁੱਖ ਨਾ ਦਿਓ। ਜਿੱਥੋਂ ਤੱਕ ਹੋ ਸਕੇ ਕਿਸੇ ਦੇ ਦੁੱਖ ਵਿੱਚ ਸ਼ਾਮਲ ਹੋਵੇ, ਉਹਨੂੰ ਸੁਖੀ ਕਰਨ ਦਾ ਕੋਸ਼ਿਸ਼ ਕਰੋ। ਜੇ ਅਸੀਂ ਉਹਦਾ ਸੁੱਖ ਮੰਗਾਂਗੇ, ਉਹਨੂੰ ਸੁਖੀ ਕਰਾਂਗੇ, ਤੇ ਬਾਬਾ ਜੀ ਨੇ ਸਾਨੂੰ ਦੁੱਗਣਾ ਚੌਗਣਾ ਸੁਖੀ ਕਰ ਦੇਣਾ ਹੈਗਾ ਆ। ਇਹ ਸਭ ਤੋਂ ਵੱਡੀ ਬਾਬਾ ਜੀ ਨੇ ਸਾਡੇ 'ਤੇ ਕਿਰਪਾ ਕੀਤੀ ਹੋਈ ਆ ਕਿ ਅਸੀਂ ਜੋ ਬੀਜਣਾ ਉਹੀ ਵੱਢਣਾ ਹੈਗਾ ਆ। ਤੇ ਫਿਰ ਅਸੀਂ ਚੰਗਾ ਕਿਉਂ ਨਾ ਬੀਜੀਏ? ਚੰਗਾ ਬੀਜਾਂਗੇ ਤੇ ਚੰਗਾ ਹੀ ਵੱਢਾਂਗੇ। ਜੇ ਕਿਸੇ ਦਾ ਚੰਗਾ ਕਰਾਂਗੇ ਤੇ ਵਾਹਿਗੁਰੂ ਜੀ ਨੇ ਵੀ ਸਾਡੇ ਨਾਲ ਚੰਗਾ ਹੀ ਕਰ ਦੇਣਾ।
ਇਸ ਵਾਸਤੇ ਵਾਹਿਗੁਰੂ ਜੀ ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਆ। ਜਦ ਸਰਬੱਤ ਦਾ ਭਲਾ ਮੰਗਾਂਗੇ ਤਾਂ ਉਹਦੇ ਵਿੱਚ ਸਾਡਾ ਵੀ ਬਾਬਾ ਜੀ ਨੇ ਆਪ ਹੀ ਭਲਾ ਕਰ ਦੇਣਾ ਆ। ਵਾਹਿਗੁਰੂ ਜੀ, ਅਸੀਂ ਇਹਨਾਂ ਸਾਰੀਆਂ ਗੱਲਾਂ ਤੋਂ ਆਪਣਾ ਪਰਹੇਜ਼ ਕਰਨਾ ਹੈਗਾ ਆ। ਤੇ ਉਹ ਜਿਹੜੀ ਮੈਂ ਆਪ ਜੀ ਨੂੰ ਦੋ ਲਾਈਨਾਂ ਦੱਸੀਆਂ ਹੈਗੀਆਂ, ਸ਼ੁਰੂ ਵਿੱਚ ਹੀ ਦੱਸ ਦਿੱਤੀਆਂ ਸੀਗੀਆਂ, ਉਹ ਆਪ ਜੀ ਨੇ ਰੋਜ਼ ਹੀ ਪੜ੍ਹਨੀਆਂ ਹੈਗੀਆਂ ਆ। ਜਿੰਨਾ ਅਭਿਆਸ ਹੋ ਸਕੇ ਆਪ ਜੀ ਨੇ ਉਹ ਕਰਨਾ ਹੈਗਾ ਆ। ਜਿੰਨਾ ਆਪ ਜੀ ਪਾਠ ਕਰੋਗੇ, ਜਿੰਨਾ ਉਹ ਦੋ ਲਾਈਨਾਂ ਦਾ ਅਭਿਆਸ ਆਪ ਜੀ ਕਰੋਗੇ, ਜਿੰਨਾ ਆਪ ਜੀ ਦੀ ਜੀਭ 'ਤੇ ਉਹ ਰਸਨਾ ਵਸ ਜਾਏਗੀ, ਤੇ ਸਮਝ ਲੈਣਾ ਆਪ ਜੀ ਦੇ ਸਾਰੇ ਹੀ ਦੁੱਖ, ਕਸ਼ਟ, ਕਲੇਸ਼ ਸਾਰੇ ਹੀ ਕੱਟੇ ਜਾਣਗੇ। ਆਪ ਜੀ ਦੇ ਘਰ 'ਚ ਖੁਸ਼ੀਆਂ ਆ ਜਾਣਗੀਆਂ, ਵਿਗੜੇ ਹੋਏ ਕੰਮ ਜਿਹੜੇ ਆ ਸਾਰੇ ਹੀ ਬਣ ਜਾਣਗੇ ਤੇ ਧਨ ਦੀ ਤਾਂ ਕੋਈ ਕਮੀ ਰਹਿਣੀ ਨਹੀਂ ਹੈਗੀ। ਉਸ ਪਰਮਾਤਮਾ ਨੇ ਆਪਣੇ ਆਪ ਹੀ ਆਪ ਜੀ ਦੇ ਘਰ ਖੁਸ਼ੀਆਂ ਲਿਆ ਦੇਣੀਆਂ ਹੈਗੀਆਂ ਆ। ਬਸ ਆਪ ਜੀ ਨੇ ਨਿੰਦਿਆ ਚੁਗਲੀ ਤੋਂ ਬਚਣਾ ਹੈ, ਸਾਰਿਆਂ ਦਾ ਭਲਾ ਕਰਨਾ ਹੈ। ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ, ਉਹਦੀ ਆਪ ਜੀ ਨੇ ਦੂਰ ਕਰਨੀ ਹੈ। ਤੇ ਉਸ ਵਾਹਿਗੁਰੂ ਦਾ ਹਮੇਸ਼ਾ ਹੀ ਸ਼ੁਕਰਗੁਜ਼ਾਰ ਹੁੰਦੇ ਰਹਿਣਾ ਆ। ਜਿੰਨਾ ਅਸੀਂ ਉਹਦਾ ਸ਼ੁਕਰੀਆ ਕਰਾਂਗੇ, ਓਨਾ ਹੀ ਬਾਬਾ ਜੀ ਨੇ ਸਾਡੀ ਨੇੜੇ ਹੋ ਕੇ ਸੁਣਨੀ ਹੈਗੀ ਆ। ਕਿਉਂਕਿ ਅਸੀਂ ਕਿਸੇ ਤੋਂ ਕੋਈ ਚੀਜ਼ ਲੈਂਦੇ ਹਾਂ, ਉਹਦਾ ਜੇ ਸ਼ੁਕਰੀਆ ਕਰਦੇ ਤਾਂ ਉਹਨੂੰ ਕਿੰਨਾ ਚੰਗਾ ਲੱਗਦਾ ਹੈਗਾ। ਇਸ ਤਰ੍ਹਾਂ ਮੇਰੇ ਸੱਚੇ ਪਾਤਸ਼ਾਹ ਦਾ ਵੀ ਆਪ ਜੀ ਨੇ ਗੱਲ ਗੱਲ 'ਤੇ ਸ਼ੁਕਰੀਆ ਕਰਨਾ ਆ। ਚੰਗੇ ਕੰਮ ਜਦੋਂ ਆਪ ਜੀ ਦੇ ਨਾਲ ਹੋਣੇ ਆ ਤੇ ਬਾਬਾ ਜੀ ਦਾ ਸ਼ੁਕਰੀਆ ਕਰਦੇ ਰਹਿਣਾ ਆ। ਨਾ ਹੀ ਕਿਸੇ ਦਾ ਦਿਲ ਦੁਖਾਉਣਾ ਆ, ਨਾ ਹੀ ਕਿਸੇ ਦਾ ਮਾੜਾ ਸੋਚਣਾ ਆ। ਬਸ ਇਹਨਾਂ ਗੱਲਾਂ ਦਾ ਆਪ ਜੀ ਪਰਹੇਜ਼ ਕਰੋ ਤੇ ਉਹ ਦੋ ਲਾਈਨਾਂ ਦਾ ਪਾਠ ਆਪ ਜੀ ਹਮੇਸ਼ਾ ਕਰਦੇ ਰਹੋ। ਲਾਈਨਾਂ ਛੋਟੀਆਂ ਹੁੰਦੀਆਂ ਆ, ਪਰ ਉਹਦਾ ਮਹੱਤਵ ਬਹੁਤ ਵੱਡਾ ਹੁੰਦਾ ਆ, ਉਹਦਾ ਫਲ ਬਹੁਤ ਵੱਡਾ ਦਿੰਦਾ ਪਰਮਾਤਮਾ ਜੀ ਸਾਨੂੰ। ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜੇ ਆਪ ਜੀ 'ਤੇ ਮਿਹਰਬਾਨ ਹੋ ਗਏ ਤੇ ਆਪ ਜੀ ਸੋਚੋ, ਆਪ ਜੀ ਸਾਰੇ ਹੀ ਦੁੱਖ ਕਸ਼ਟ ਕੱਟੇ ਜਾਣੇ ਆ। ਬਸ ਆਪ ਜੀ ਗੁਰੂ ਚਰਨਾਂ ਨਾਲ ਜੁੜੇ ਰਹੋ, ਨਾਮ ਬਾਣੀ ਨਾਲ ਜੁੜੇ ਰਹੋ, ਨਿਤਨੇਮ ਨਾਲ ਜੁੜੇ ਰਹੋ ਤੇ ਜਦ ਵੀ ਆਪ ਜੀ ਨੂੰ ਟਾਈਮ ਮਿਲੇ, ਆਪ ਜੀ ਇਹ ਲਾਈਨਾਂ ਦੋ ਬੋਲਦੇ ਰਹੋ, ਤਾਂ ਵਾਹਿਗੁਰੂ ਆਪ ਜੀ ਤੇ ਬਹੁਤ ਹੀ ਕਿਰਪਾ ਕਰਨਗੇ। ਮੇਰੇ ਚੈਨਲ ਨੂੰ ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।